ਸਤਿ ਸ਼੍ਰੀ ਅਕਾਲ ਜੀ, ਪੰਜਾਬ News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਤਖਤ ਸ੍ਰੀ Patna Sahib ਵਿਖੇ ਨਤਮਸਤਕ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਸੰਗਤ ਨੂੰ ਲੰਗਰ ਵਰਤਾਉਣ ਦੀ ਕੀਤੀ ਸੇਵਾ। ਚੋਣ ਪ੍ਰਚਾਰ ਦੇ ਦੌਰਾਨ ਬੋਲੇ ਆਪ ਸੁਪਰੀਮੋ ਅਰਵਿੰਦ Kejriwal, ਜੇਕਰ ਇੰਡੀਆ ਅਲਾਇੰਸ ਜਿੱਤਦਾ ਤਾਂ ਪੰਜ ਜੂਨ ਨੂੰ ਆਉਣਗੇ ਜੇਲ੍ਹ ਚੋਂ ਬਾਹਰ। ਨਹੀਂ ਰਹੇ ਪੰਜਾਬ ਦੇ ਮਸ਼ਹੂਰ ਸਾਹਿਤਕਾਰ ਸੁਰਜੀਤ ਪਾਤਰ, ਲੁਧਿਆਣਾ ਦੇ ਵਿੱਚ ਦਿੱਤੀ ਗਈ ਅੰਤਿਮ ਵਿਦਾਇਗੀ। ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਦਾ ਵੱਡਾ ਬਿਆਨ, ਜਿੱਤਣ ਤੋਂ ਬਾਅਦ ਇੱਕ ਜੁਲਾਈ ਤੋਂ ਆਉਣ ਲੱਗ ਜਾਣਗੇ ਗਰੀਬ ਪਰਿਵਾਰ ਦੀਆਂ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਬਿਹਾਰ ਪਹੁੰਚੇ ਹੋਏ ਨੇ ਤੇ ਇਸ ਮੌਕੇ ਉਹ ਪਟਨਾ ਸ਼ਹਿਰ ਗਏ, ਜਿੱਥੇ ਉਹ ਤਖਤ ਸ੍ਰੀ ਹਰਮੰਦਰ ਸਾਹਿਬ Patna Sahib ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚੇ। ਇਸ ਮੌਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜਿੱਥੇ ਸੰਗਤਾਂ ਨੂੰ ਲੰਗਰ ਵਰਤਾਇਆ, ਉੱਥੇ ਹੀ ਲੰਗਰ ਦੀ ਸੇਵਾ ਵੀ ਕੀਤੀ। ਨਾਲ ਹੀ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਨਾਂ ਦੀ ਜਿੱਤ ਦੇ ਵਾਸਤੇ Patna Sahib ਦੇ ਵਿਖੇ ਅਖੰਡ ਪਾਠ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦੇ ਕੱਲ੍ਹ ਨੂੰ ਭੋਗ ਪੈਣਗੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਤਖਤ ਸ੍ਰੀ Patna Sahib ਵਿਖੇ ਨਤਮਸਤਕ ਹੋਏ। ਪ੍ਰਧਾਨ ਮੰਤਰੀ ਮੋਦੀ ਦੀ ਇਸ ਧਾਰਮਿਕ ਫੇਰੀ ਦੇ ਮੱਦੇਨਜ਼ਰ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਸਨ। ਪ੍ਰਧਾਨ ਮੰਤਰੀ ਮੋਦੀ ਨੇ ਦਸਤਾਰ ਸਜਾ ਕੇ ਤਖਤ ਸ੍ਰੀ Patna Sahib ਦੇ ਦਰਸ਼ਨ ਕੀਤੇ। ਉਹਨਾਂ ਨੇ ਲੰਗਰ 'ਚ ਸੇਵਾ ਕਰਨ ਦੇ ਨਾਲ-ਨਾਲ ਸੰਗਤਾਂ ਨੂੰ ਲੰਗਰ ਵੀ ਵਰਤਾਇਆ। ਤਖਤ ਸ੍ਰੀ Patna Sahib ਸਿੱਖਾਂ ਦੇ ਪੰਜ ਤਖਤਾਂ ਦੇ ਵਿੱਚੋਂ ਇੱਕ ਹੈ। ਤਖਤ ਸਾਹਿਬ ਦੇ ਹੈੱਡ ਗ੍ਰੰਥੀ ਦਲੀਪ ਸਿੰਘ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਦੀ ਚੜ੍ਹਦੀ ਕਲਾ ਤੇ ਚੋਣਾਂ 'ਚ ਜਿੱਤ ਲਈ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਗਏ ਨੇ, ਜਿਨ੍ਹਾਂ ਦੇ ਭੋਗ ਕੱਲ੍ਹ ਨੂੰ ਪਾਏ ਜਾਣਗੇ।
यहाँ तखत साहिब जी में नतमस्तक हुए हैं, मत्था टेके हैं। उन्होंने आज तखत साहिब जी में नतमस्तक होते हुए मत्था टेका है और गुरु के लंगर में जाकर के उन्होंने सेवा में हिस्सा पाया है और लंगर बरताया है, लंगर ग्रहण किया है और उनके चढ़दी कला के लिए और दो हज़ार चौबीस में उनको सर, उनकी सरकार बनाने के लिए तखत श्री हरमंदिर जी Patna Sahib प्रबंधक कमेटी और यहाँ के समूची साध संगत के तरफ से तखत साहिब में श्री अखंड पाठ साहिब जी की प्रारंभता हुई है और जिसकी आज मध्य हुए हैं और जिसकी कल समाप्ति किया जाएगा। सो ये तखत श्री हरमंदिर जी Patna Sahib जी का विशेष महत्ता है और यहाँ पर उनके चढ़दी कला के लिए आज अरदास हुई है और गुरु साहिब जी कृपा करें, मेहर करें और उनके उन्नति के तरफ ले जाएं और देश कौम की सेवा करने के लिए महाराज उनको बहुत बहुत बल और उद्यम और उत्साह बख्शे। यहाँ के प्रबंधक कमेटी के तरफ से और यहाँ का लोकल सिख संगतों के तरफ से प्रधानमंत्री जी का बहुत बहुत धन्यवाद है, बहुत बहुत धन्यवाद।
ਦੱਸ ਦੇਈਏ ਕਿ ਪ੍ਰਧਾਨ ਮੰਤਰੀ ਮੋਦੀ ਨੇ Patna ਵਿਖੇ ਇੱਕ ਦਿਨ ਪਹਿਲਾਂ ਹੀ ਵਿਸ਼ਾਲ ਰੋਡ ਸ਼ੋਅ ਕੀਤਾ ਸੀ। ਹਾਲਾਂਕਿ Patna ਸਾਹਿਬ ਜਾ ਕੇ ਨਤਮਸਤਕ ਹੋਣ ਅਤੇ ਲੰਗਰ ਦੀ ਸੇਵਾ ਕਰਨ ਨੂੰ ਲੈ ਕੇ ਕੁਝ ਸਿਆਸੀ ਧਿਰਾਂ ਦੇ ਵੱਲੋਂ ਇਸ ਤੇ ਬਿਆਨਬਾਜ਼ੀ ਤੇ ਟਿੱਪਣੀ ਵੀ ਕੀਤੀ ਜਾ ਰਹੀ ਹੈ। ਹਾਲ ਹੀ ਦੇ ਵਿੱਚ ਅੰਤਰਿਮ ਜ਼ਮਾਨਤ ਤੇ ਜੇਲ੍ਹ ਚੋਂ ਬਾਹਰ ਆਏ ਅਰਵਿੰਦ Kejriwal ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਆਪਣੀ ਪਾਰਟੀ ਦੇ ਵਾਸਤੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਉਹ ਕੋਈ ਵੀ ਮੌਕਾ ਨਹੀਂ ਛੱਡ ਰਹੇ ਬੀਜੇਪੀ ਤੇ ਨਿਸ਼ਾਨੇ ਸਾਧਨ ਦਾ। ਉਹਨਾਂ ਨੇ ਇੱਕ ਵਾਰ ਫਿਰ ਤੋਂ ਕਹਿ ਦਿੱਤਾ ਹੈ ਕਿ ਪੰਜ ਜੂਨ ਨੂੰ ਉਹ ਤਾਂ ਬਾਹਰ ਆ ਸਕਦੇ ਨੇ ਜੇਕਰ ਇੰਡੀਆ ਅਲਾਇੰਸ ਜਿੱਤਦਾ ਹੈ ਤੇ ਚਾਰ ਜੂਨ ਨੂੰ ਲੋਕਾਂ ਨੇ ਇਹ ਤੈਅ ਕਰਨਾ ਹੈ ਕਿ ਕਿਹੜੀ ਪਾਰਟੀ ਸੱਤਾ ਹਾਸਲ ਕਰੇਗੀ। ਸੀਐਮ Kejriwal ਨੇ ਜਦੋਂ ਦੇ ਜੇਲ੍ਹ ਤੋਂ ਬਾਹਰ ਆਏ ਨੇ, ਉਦੋਂ ਤੋਂ ਉਹਨਾਂ ਵੱਲੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਦਿਖਾਈ ਦੇ ਰਹੀਆਂ ਨੇ ਤੇ ਇਸ ਵਿਚਾਲੇ ਅੱਜ ਸੀਐਮ Kejriwal ਨੇ ਵੱਡਾ ਬਿਆਨ ਦਿੰਦੇ ਹੋਏ ਕਿਹਾ ਕਿ ਤਿਹਾੜ ਜੇਲ੍ਹ ਵਿੱਚ ਮੋਦੀ ਜੀ ਮੇਰੇ ਤੇ ਨਜ਼ਰ ਰੱਖ ਰਹੇ ਸਨ ਅਤੇ ਉਹਨਾਂ ਦੇ ਸੈੱਲ ਵਿੱਚ ਦੋ ਸੀਸੀਟੀਵੀ ਕੈਮਰੇ ਸਨ ਅਤੇ ਤੇਰਾਂ ਅਧਿਕਾਰੀ ਫੀਲਡ ਤੇ ਨਜ਼ਰ ਰੱਖ ਰਹੇ ਸਨ। ਸੀਐਮ Kejriwal ਨੇ ਅੱਗੇ ਕਿਹਾ ਹੈ ਕਿ ਮੈਨੂੰ ਪਤਾ ਹੈ ਕਿ ਮੋਦੀ ਜੀ ਨੂੰ ਮੇਰੇ ਤੋਂ ਕੀ ਪਰੇਸ਼ਾਨੀ ਹੈ। Kejriwal ਦਾ ਕਹਿਣਾ ਸੀ ਕਿ ਮੈਨੂੰ ਦੋ ਜੂਨ ਨੂੰ ਜੇਲ੍ਹ ਵਾਪਸ ਜਾਣਾ ਹੋਵੇਗਾ। ਮੈਂ ਜੇਲ੍ਹ ਅੰਦਰ ਚਾਰ ਜੂਨ ਨੂੰ ਚੋਣ ਨਤੀਜੇ ਦੇਖਾਂਗਾ। ਜੇਕਰ ਇੰਡੀਆ ਗੱਠਜੋੜ ਸੱਤਾ ਵਿੱਚ ਆਉਂਦਾ ਹੈ ਤਾਂ ਮੈਂ ਪੰਜ ਜੂਨ ਨੂੰ ਵਾਪਸ ਆ ਜਾਵਾਂਗਾ।
मेरे सेल में दो दो सीसीटीवी कैमरे लगा रखे थे। मैं कितने बजे उठता हूं, कितने बजे लेटता हूं, कितने बजे खाना खाता हूं, क्या टीवी चैनल देखता हूं, एक एक मिनट की तेरह अफसरों के कमरे में थर्टीन ऑफिसर्स मेरे सीसीटीवी कैमरे की भी वो दी चलती थी टीवी के ऊपर मेरे से, तो तेरह लोग मॉनिटर करते थे। रात को मैं कितने बजे उठता हूं, तीन बजे उठे ये बाथरूम करने के लिए, एक एक मॉनिटर चीज मॉनिटर होती थी। और बता रहे हैं कि प्रधानमंत्री कार्यालय को एक उन्होंने फीड दी हुई थी। मेरे सीसीटीवी कैमरे को मोदी जी मॉनिटर कर रहे थे कि Kejriwal कितने बजे, क्यों? वो ये देखना चाहते थे Kejriwal टूटा तो नहीं, Kejriwal डिप्रेशन में तो नहीं है। मैं उनको कहना चाहता हूं, मेरे ऊपर भगवान हनुमान जी का आशीर्वाद है, बजरंग बली का आशीर्वाद, ऐसे नहीं टूटने वाला Kejriwal, ऐसे नहीं टूटने वाला Kejriwal. इनको लगता है यूं ही टूट जाएगा, ऐसे नहीं टूटने वाला Kejriwal. बड़ी तो एक तरह से खुंदक निकाल रहे थे पर्सनली। कोई भ्रष्टाचार का केस थोड़ी है। पता नहीं क्या खुंदक पाल रखी है मोदी जी ने मेरे खिलाफ, आम आदमी पार्टी के खिलाफ। वो क्रश करना चाहते हैं आम आदमी पार्टी को। लेकिन मोदी जी भगवान तो नहीं है ना, भगवान तो है, वो हमारे साथ है, भगवान हमारे साथ है। <coughs> आज इनको सबसे ज्यादा डर किस चीज का लग रहा है? हमारे काम का। आज अगर हमने अच्छे काम नहीं किए होते दिल्ली में, ये दो मिनट में हमें क्रश कर सकते थे। आज हमने अच्छे काम किए, ये टीवी चैनल वाले ही मैं देखा करता था अंदर सेल में बैठ के टीवी पे, जहां सड़क पे जाते थे टीवी चैनल वाले, जिससे पूछते थे सब यही कहते थे, यार Kejriwal ने स्कूल अच्छे कर दिया, उसको जेल में नहीं डालना चाहिए था, यार उन्होंने अच्छा काम किया उनको जेल, यही कहते हैं ना, पहली लाइन होती है काम अच्छा किया है इसलिए जेल में नहीं डालना चाहिए था। हमने अगर काम नहीं किए होते तो जनता क्या कहती, निकम्मा है, अच्छा हुआ जेल में डाल दिया।
ਦੱਸਣਯੋਗ ਹੈ ਕਿ Kejriwal ਨੂੰ ਦਿੱਲੀ ਵਿੱਚ ਆਬਕਾਰੀ ਨੀਤੀ ਘਪਲੇ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਹੁਣ ਸੁਪਰੀਮ ਕੋਰਟ ਨੇ Kejriwal ਨੂੰ ਲੋਕ ਸਭਾ ਚੋਣ ਪ੍ਰਚਾਰ ਲਈ ਇੱਕ ਜੂਨ ਤੱਕ ਅੰਤਰਿਮ ਜ਼ਮਾਨਤ ਦਿੱਤੀ ਹੈ। Kejriwal ਨੂੰ ਦੋ ਤਰੀਕ ਨੂੰ ਸਰੈਂਡਰ ਕਰਨਾ ਹੋਵੇਗਾ ਤੇ ਜੇਲ੍ਹ ਵਿੱਚ ਵਾਪਸ ਜਾਣਾ ਪਵੇਗਾ ਅਤੇ ਅਜਿਹੇ ਵਿੱਚ ਇੱਕ ਜੂਨ ਨੂੰ ਪੰਜਾਬ ਵਿੱਚ ਵੋਟਾਂ ਨੇ ਅਤੇ ਆਖਰੀ ਪੜਾਅ ਦੀਆਂ ਵੋਟਾਂ ਤੋਂ ਬਾਅਦ ਚਾਰ ਜੂਨ ਨੂੰ ਵੋਟਾਂ ਦੀ ਗਿਣਤੀ ਹੋਵੇਗੀ। ਪੰਜਾਬ ਦੇ ਉੱਘੇ ਸਾਹਿਤਕਾਰ ਸੁਰਜੀਤ ਪਾਤਰ ਜੀ ਦਾ ਦੇਹਾਂਤ ਹੋ ਗਿਆ ਹੈ ਤੇ ਇਸ ਮੌਕੇ ਲੁਧਿਆਣਾ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਪਰਿਵਾਰਕ ਮੈਂਬਰ ਮੌਜੂਦ ਸਨ। ਉੱਥੇ ਹੀ ਉਹਨਾਂ ਨੂੰ ਅੰਤਿਮ ਵਿਦਾਈ ਦੇਣ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਪਹੁੰਚੇ ਹੋਏ ਸਨ। ਵੱਡੀਆਂ ਵੱਡੀਆਂ ਸ਼ਖਸੀਅਤਾਂ ਦੇ ਵੱਲੋਂ ਸੁਰਜੀਤ ਪਾਤਰ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਸੂਬਾ ਸਰਕਾਰ ਨੇ ਇਸ ਮੌਕੇ ਐਲਾਨ ਕੀਤਾ ਕਿ ਨੌਜਵਾਨਾਂ ਵਾਸਤੇ ਪਾਤਰ ਅਵਾਰਡ ਜਾਰੀ ਕੀਤੇ ਜਾਣਗੇ। ਪਦਮ ਸ਼੍ਰੀ ਸੁਰਜੀਤ ਪਾਤਰ ਦਾ ਅੰਤਿਮ ਸੰਸਕਾਰ ਲੁਧਿਆਣਾ ਵਿੱਚ ਕਰ ਦਿੱਤਾ ਗਿਆ ਹੈ। ਇਸ ਮੌਕੇ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਮੈਂਬਰ ਰਾਜ ਸਭਾ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਹੋਰਨਾਂ ਸ਼ਖਸੀਅਤਾਂ ਨੇ ਸੁਰਜੀਤ ਪਾਤਰ ਨੂੰ ਅੰਤਿਮ ਵਿਦਾਈ ਦਿੱਤੀ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਭਾਵੁਕ ਹੁੰਦੇ ਨਜ਼ਰ ਆਏ ਤੇ ਉਹਨਾਂ ਨੇ ਸੁਰਜੀਤ ਪਾਤਰ ਦੀ ਅਰਥੀ ਨੂੰ ਕੰਧਾ ਵੀ ਦਿੱਤਾ। ਉਹਨਾਂ ਨੇ ਸੁਰਜੀਤ ਪਾਤਰ ਦੀ ਯਾਦ 'ਚ ਪਾਤਰ ਅਵਾਰਡ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ।
ਇਹਨਾਂ ਦੇ ਨਾਂ ਤੇ ਕੁਝ ਵੀ ਬਣਾ ਦਿਓ, ਕੋਈ ਪੰਜਾਬੀ ਮਾਂ ਬੋਲੀ ਦੀ ਸੇਵਾ ਹੀ ਹੋਊਗੀ ਉਹ ਤਾਂ। ਇੱਕ ਪਾਤਰ ਪਾਤਰ ਅਵਾਰਡ ਸ਼ੁਰੂ ਕਰਾਂਗੇ, ਜਿਸ ਤਰ੍ਹਾਂ ਅਰਜਨ ਅਵਾਰਡ ਹੈ ਉਹ ਖੇਡਾਂ ਵਾਸਤੇ ਤੇ ਪਦਮ ਸ਼੍ਰੀ ਹੈ ਉਹ ਕਲਾ ਵਾਸਤੇ। ਅਸੀਂ ਪੰਜਾਬ ਦੇ ਵਿੱਚ ਪਾਤਰ ਅਵਾਰਡ ਸ਼ੁਰੂ ਕਰਾਂਗੇ। ਸੱਤਵੀਂ ਅੱਠਵੀਂ ਕਲਾਸ ਤੋਂ ਬੱਚੇ ਬੀ ਏ ਤੱਕ ਦੇ ਉਹਨਾਂ ਦਾ ਕੰਪੀਟੀਸ਼ਨ ਕਰਵਾਇਆ ਕਰਾਂਗੇ ਕਿ ਪਾਤਰ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਸ਼ਾਇਰੀ ਲਿਖਣ, ਕਵਿਤਾਵਾਂ ਲਿਖਣ।
ਤੇ ਜਿਹੜਾ ਫਸਟ ਆਊਗਾ, ਜਿਹੜਾ ਪਾਤਰ ਅਵਾਰਡ ਹੀ ਹੋਊਗਾ ਹਰੇਕ ਸਾਲ, ਉਹਨੂੰ ਇੱਕ ਲੱਖ ਇੱਕ ਹਜ਼ਾਰ ਰੁਪਈਆ ਤੇ ਨਾਲ ਪ੍ਰਸ਼ੰਸਾ ਪੱਤਰ ਤੇ ਹੋਰ ਸਾਰੀਆਂ ਸਹੂਲਤਾਂ ਸਰਕਾਰੀ ਦੇ ਦੇਵਾਂਗੇ।
ਅੰਦਰ ਦੀ ਭਾਵਨਾ ਸੀ ਜੋ ਪੰਜਾਬੀ ਪ੍ਰਤੀ, ਸਮਾਜ ਪ੍ਰਤੀ, ਸਾਹਿਤ ਪ੍ਰਤੀ। ਉਹਨਾਂ ਦਾ ਜੀਵਨ ਬਹੁਤ ਸਾਦਾ ਤੇ ਇੱਕ ਦੂਸਰਿਆਂ ਵਾਸਤੇ ਪ੍ਰੇਰਨਾ ਸਰੋਤ ਹੈ। ਜਿੱਥੇ ਉੱਥੇ ਉਹਨਾਂ ਦਾ ਜਿਹੜੇ ਉਹ ਸ਼ਬਦ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਸੋ ਜਿਹੜੇ ਉਹ ਰਾਹ ਬਣੇ ਆ ਉਹਨਾਂ ਦੇ ਸ਼ਬਦ ਉਹਨਾਂ ਦੇ ਦੂਸਰਿਆਂ ਵਾਸਤੇ ਉਹ ਰਾਹ ਚੱਲਣ ਵਾਸਤੇ, ਉਹਨਾਂ ਉਸ ਰਾਹ ਦੇ ਉੱਤੇ ਚੱਲਣ ਵਾਸਤੇ ਉਹ ਸਾਡੇ ਜਿਹੜੀ ਮੰਜ਼ਿਲ ਆ, ਸਾਡੇ ਰਾਹ ਨੂੰ ਉਹ ਸੌਖਾ ਕਰਨ ਵਾਲੇ ਹੋਣਗੇ। ਸਮਾਜ ਦੇ ਦਾ ਦਰਦ ਔਰ ਪੰਜਾਬੀ ਦਾ ਦਰਦ, ਸਮਾਜ ਦਾ ਦਰਦ ਉਹਨਾਂ ਦੀਆਂ ਕਵਿਤਾਵਾਂ ਦੇ ਵਿੱਚ, ਉਹਨਾਂ ਦੇ ਸ਼ੈਲੀ ਦੇ ਵਿੱਚ ਸੀ। ਸੋ ਬਹੁਤ ਵੱਡਾ ਘਾਟਾ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਪਿਆ। ਰੱਬ ਦੇ ਮੂਹਰੇ ਕੋਈ ਜ਼ੋਰ ਨਹੀਂ, ਸਭਨਾ ਸਾਰੇ ਵੰਝਣਾ ਸਭ ਮੁਕਲਾਵਣ ਹਾਰ, ਸਾਰਿਆਂ ਨੇ ਜਾਣਾ। ਇੱਥੇ ਆ ਕੇ ਆਪਾਂ ਭਾਣਾ ਹੀ ਮੰਨ ਸਕਦੇ ਹਾਂ, ਭਾਣੇ ਵਿੱਚ ਵੱਡੀ ਵਡਿਆਈ।
ਜ਼ਿਕਰਯੋਗ ਹੈ ਕਿ ਪੰਜਾਬੀ ਦੇ ਪ੍ਰਸਿੱਧ ਕਵੀ ਸਾਹਿਤਕਾਰ ਪਦਮ ਸ਼੍ਰੀ ਸੁਰਜੀਤ ਪਾਤਰ ਦਾ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ ਸੀ। ਸੁਰਜੀਤ ਪਾਤਰ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਹੋਇਆ ਸੀ। ਉਹਨਾਂ ਨੇ ਅਣਗਿਣਤ ਪੁਸਤਕਾਂ ਪੰਜਾਬੀ ਸਾਹਿਤ ਨੂੰ ਝੋਲੀ ਪਾਈਆਂ ਨੇ। ਹਾਲਾਂਕਿ ਸੁਰਜੀਤ ਪਾਤਰ ਇਸ ਦੁਨੀਆ ਵਿੱਚ ਨਹੀਂ ਰਹੇ, ਪਰ ਉਹਨਾਂ ਦੀਆਂ ਲਿਖਤਾਂ ਦੇ ਬੋਲ ਅੱਜ ਵੀ ਫਿਜ਼ਾ ਵਿੱਚ ਗੂੰਜਦੇ ਸੁਣਾਈ ਦੇ ਰਹੇ ਨੇ। ਚੋਣ ਪ੍ਰਚਾਰ ਕਰਦਿਆਂ ਹੋਇਆਂ ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਮੁੜ ਤੋਂ ਆਪਣੀਆਂ ਗਰੰਟੀਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਵੇਰੇ ਸਵੇਰੇ ਇੱਕ ਜੁਲਾਈ ਦੋ ਹਜ਼ਾਰ ਚੌਵੀ ਤੋਂ ਜੇਕਰ ਇੰਡੀਆ ਅਲਾਇੰਸ ਆ ਜਾਂਦਾ ਹੈ ਤਾਂ ਫਿਰ ਗਰੀਬ ਪਰਿਵਾਰਾਂ ਦੀਆਂ ਔਰਤਾਂ ਦੇ ਖਾਤੇ ਵਿੱਚ ਪਚਾਸੀ ਸੌ ਰੁਪਏ ਆ ਜਾਣਗੇ, ਕਿਉਂਕਿ ਕਾਂਗਰਸ ਪਾਰਟੀ ਨੇ ਗਰੰਟੀ ਦਿੱਤੀ ਹੈ ਕਿ ਹਰ ਸਾਲ ਗਰੀਬ ਪਰਿਵਾਰਾਂ ਦੀਆਂ ਔਰਤਾਂ ਦੇ ਖਾਤਿਆਂ ਦੇ ਵਿੱਚ ਇੱਕ ਲੱਖ ਰੁਪਏ ਪਾਇਆ ਜਾਵੇਗਾ। ਲੋਕ ਸਭਾ ਚੋਣਾਂ ਦੇ ਚੌਥੇ ਗੇੜ 'ਚ ਅੱਜ ਨੌਂ ਸੂਬਿਆਂ ਤੇ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਜੰਮੂ ਕਸ਼ਮੀਰ ਦੀਆਂ ਛਿਆਨਵੇਂ ਸੀਟਾਂ ਤੇ ਵੋਟਾਂ ਪਾਈਆਂ ਗਈਆਂ ਨੇ। ਇਸ ਦੇ ਨਾਲ ਹੀ ਆਂਧਰਾ ਪ੍ਰਦੇਸ਼ ਦੀਆਂ ਇੱਕ ਸੌ ਪਚੱਤਰ ਅਤੇ ਓਡੀਸ਼ਾ ਦੀਆਂ ਅਠਾਈ ਵਿਧਾਨ ਸਭਾ ਸੀਟਾਂ ਤੇ ਵੀ VOTING ਹੋਈ। ਇਸ ਵਿਚਾਲੇ ਕਾਂਗਰਸ ਦੇ ਸੀਨੀਅਰ ਲੀਡਰ ਰਾਹੁਲ ਗਾਂਧੀ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੀ ਮਹਾਲਕਸ਼ਮੀ ਯੋਜਨਾ ਮਹਿੰਗਾਈ ਤੇ ਬੇਰੁਜ਼ਗਾਰੀ ਵਿਚਾਲੇ ਸੰਘਰਸ਼ ਕਰ ਰਹੀਆਂ ਔਰਤਾਂ ਲਈ ਸੰਜੀਵਨੀ ਸਾਬਿਤ ਹੋਵੇਗੀ। ਦੇਸ਼ 'ਚ ਇੰਡੀਆ ਅਲਾਇੰਸ ਦੀ ਸਰਕਾਰ ਬਣਨ ਤੇ ਮਹਿਲਾਵਾਂ ਨੂੰ ਇੱਕ ਸਾਲ ਦੇ ਅੰਦਰ ਇੱਕ ਲੱਖ ਰੁਪਏ ਦਿੱਤੇ ਜਾਣਗੇ। ਇਸ ਦੀ ਪਹਿਲੀ ਕਿਸ਼ਤ ਪਚਾਸੀ ਸੌ ਰੁਪਏ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਗਰੀਬ ਔਰਤਾਂ ਦੇ ਖਾਤਿਆਂ 'ਚ ਟ੍ਰਾਂਸਫਰ ਕਰ ਦਿੱਤਾ ਜਾਵੇਗਾ। ਇਹ ਕਿਸ਼ਤ ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਔਰਤਾਂ ਦੇ ਖਾਤੇ 'ਚ ਪਾਈ ਜਾਵੇਗੀ। ਹਰ ਮਹੀਨੇ ਬੈਂਕ ਖਾਤਿਆਂ 'ਚ ਪੈਸੇ ਆਉਣ ਨਾਲ ਔਰਤਾਂ ਨੂੰ ਆਪਣੀ ਤੇ ਆਪਣੇ ਪਰਿਵਾਰ ਦੀ ਤਕਦੀਰ ਬਦਲਣ 'ਚ ਮਦਦ ਮਿਲੇਗੀ। ਇਸ ਮੌਕੇ ਰਾਹੁਲ ਗਾਂਧੀ ਜੀ ਨੇ ਬਿਆਨ ਦਿੰਦਿਆਂ ਕੀ ਕਿਹਾ, ਆਓ ਸੁਣਦੇ ਹਾਂ।
जुलाई में एक तारीख सुबह हिंदुस्तान के करोड़ों गरीब लोग अपना बैंक अकाउंट देखेंगे और जादू से आठ हजार पांच सौ रुपए उस महीने के अंदर।
महिलाओं के बैंक अकाउंट में, भाइयों और बहनों, जुलाई में देखेंगे आठ हजार पांच सौ रुपए, अगस्त में आठ हजार पांच सौ, सितंबर, अक्टूबर, नवंबर, दिसंबर, खटाखट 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 आठ हजार पांच सौ। इस भीड़ में से हजारों लोगों की लिस्ट बनेगी। पचास हजार नहीं, सत्तर हजार नहीं, नब्बे हजार नहीं, एक लाख रुपया साल का अंदर जाएगा, इनसाइड।
ਜ਼ਿਕਰਯੋਗ ਹੈ ਕਿ ਕਾਂਗਰਸ ਨੇ ਬੀਤੇ ਦਿਨੀ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਜਿਸ ਵਿੱਚ ਵੱਡੀਆਂ ਵੱਡੀਆਂ ਗਰੰਟੀਆਂ ਦਿੱਤੀਆਂ ਗਈਆਂ ਸਨ। ਕਾਂਗਰਸ ਨੇ ਕਿਹਾ ਸੀ ਕਿ ਉਹ ਬੇਰੁਜ਼ਗਾਰ ਅਤੇ ਮਜ਼ਦੂਰ ਅਤੇ ਹਰ ਵਰਗ ਦੇ ਲੋਕਾਂ ਵਾਸਤੇ ਗਰੰਟੀਆਂ ਲੈ ਕੇ ਆਏ ਨੇ। ਅਜਿਹੇ ਦੇ ਵਿੱਚ ਮਹਿਲਾਵਾਂ ਨੂੰ ਵੀ ਅਜਿਹੀ ਇੱਕ ਗਰੰਟੀ ਦਿੱਤੀ ਗਈ ਹੈ। ਹਾਲਾਂਕਿ ਇਹ ਗਰੰਟੀਆਂ ਕਾਂਗਰਸ ਪੂਰੀਆਂ ਕਰ ਸਕੇਗੀ ਜਾਂ ਫਿਰ ਨਹੀਂ ਅਤੇ ਸੱਤਾ ਦੇ ਵਿੱਚ ਕਿਹੜੀ ਸਰਕਾਰ ਆਵੇਗੀ, ਇਹ ਵੀ ਵੇਖਣਯੋਗ ਹੋਵੇਗਾ। ਤੇ ਉਧਰ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਕਾਂਗਰਸ ਤੋਂ ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਰਾਜਾ ਵੜਿੰਗ ਨੇ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ। ਬੀਤੇ ਦਿਨੀ ਬਲਕੌਰ ਸਿੰਘ ਯਾਨੀ ਕਿ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਉਹ ਰਾਜਾ ਵੜਿੰਗ ਦੇ ਨਾਲ ਚੋਣ ਪ੍ਰਚਾਰ ਜ਼ਰੂਰ ਕਰਨਗੇ ਤੇ ਅੱਜ ਉਹਨਾਂ ਦਾ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਜਿੱਥੇ ਰਾਜਾ ਵੜਿੰਗ ਦੀ ਧਰਮਪਤਨੀ ਅੰਮ੍ਰਿਤਾ ਵੜਿੰਗ ਮੌਜੂਦ ਸੀ, ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਨਜ਼ਰ ਆਏ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਰਾਜਾ ਵੜਿੰਗ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਅਤੇ ਦੁਰਗਾ ਮਾਤਾ ਦੇ ਮੰਦਿਰ ਨਤਮਸਤਕ ਹੋਣ ਵਾਸਤੇ ਪਹੁੰਚੇ। ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਤੇ ਲੋਕ ਸਭਾ ਲੁਧਿਆਣਾ ਤੋਂ ਕਾਂਗਰਸ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜ਼ਿਲ੍ਹਾ ਚੋਣ ਅਧਿਕਾਰੀ ਸਾਕਸ਼ੀ ਸਾਹਨੀ ਕੋਲ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ। ਇਸ ਮੌਕੇ ਉਹਨਾਂ ਦੇ ਨਾਲ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਅਤੇ ਰਾਜਾ ਵੜਿੰਗ ਦੀ ਧਰਮਪਤਨੀ ਅੰਮ੍ਰਿਤਾ ਵੜਿੰਗ, ਜ਼ਿਲ੍ਹਾ ਕਾਂਗਰਸ ਕਮੇਟੀ ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਸੰਜੇ ਤਲਵਾੜ ਅਤੇ ਹੋਰ ਵੀ ਕਈ ਲੋਕ ਮੌਜੂਦ ਸਨ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਜੇਕਰ ਲੁਧਿਆਣਾ ਦੇ ਲੋਕਾਂ ਨੇ ਮੈਨੂੰ ਲੋਕ ਸਭਾ 'ਚ ਜਾਣ ਦਾ ਮੌਕਾ ਦਿੱਤਾ ਤਾਂ ਸਿੱਧੂ ਮੂਸੇਵਾਲੇ ਨੂੰ ਮਾਰਨ ਵਾਲੇ ਅਤੇ ਪੰਜਾਬ 'ਚ ਦਹਿਸ਼ਤ ਮਚਾਉਣ ਵਾਲੇ ਗੈਂਗਸਟਰਾਂ ਨੂੰ ਅਸੀਂ ਆਰਾਮ ਨਾਲ ਨਹੀਂ ਬੈਠਣ ਦੇਵਾਂਗੇ ਅਤੇ ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਸਿੱਧੂ ਮੂਸੇਵਾਲਾ ਸਾਡਾ ਭਰਾ ਸੀ ਅਤੇ ਉਸ ਨੂੰ ਮੈਂ ਇਨਸਾਫ ਜ਼ਰੂਰ ਦਵਾ ਕੇ ਰਹਾਂਗਾ। ਬੈਂਸ ਭਰਾਵਾਂ ਦੇ ਪਾਰਟੀ 'ਚ ਆਉਣ ਤੇ ਵੀ ਰਾਜਾ ਵੜਿੰਗ ਨੇ ਉਹਨਾਂ ਦਾ ਸਵਾਗਤ ਕੀਤਾ ਹੈ।
ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਜੀ। ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ, ਜਿਹਦੀ ਸ਼ਹਾਦਤ ਹੋਈ ਹੈ, ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ ਦੀ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ, ਜੇ ਸਾਡੀ ਸਰਕਾਰ ਹੋਈ, ਪਰਮਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦਾ ਰਾਜ ਬਣੇ, ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ ਜਾਨ ਲਈ ਹੈ, ਪਰ ਅੱਜ ਵੀ ਜਿਨ੍ਹਾਂ ਨੇ ਦਹਿਸ਼ਤ ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਹੈ। ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ, ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਦੋਂ ਮਰਜ਼ੀ ਚੱਕ ਕੇ ਵੀਡੀਓ ਬਣਾ ਕੇ ਕਹਿ ਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ, ਉਹ ਕਰਾਂਗੇ। ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ। ਔਰ ਇਹ ਇਨਸਾਫ ਸਿੱਧੂ ਮੂਸੇਵਾਲੇ ਦੇ ਸਾਡੇ ਭਰਾ ਦਾ, ਇਹ ਬਲਕੌਰ ਸਿੰਘ ਜੀ ਕਰਕੇ ਨਹੀਂ, ਉਹ ਸਾਡਾ ਭਰਾ ਸੀਗਾ, ਸਾਡਾ ਸਾਥੀ ਸੀਗਾ, ਉਹਦਾ ਹੱਲ ਤੇ ਉਹਦਾ ਇਨਸਾਫ ਜ਼ਰੂਰ ਪੰਜਾਬ ਦੇ ਲੋਕਾਂ ਨੂੰ, ਉਹਦੇ ਚਾਹਣ ਵਾਲਿਆਂ ਨੂੰ ਦਵਾ ਕੇ ਰਹਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਕਾਫੀ ਸਰਗਰਮ ਨਜ਼ਰ ਆ ਰਹੀਆਂ ਨੇ, ਪਰ ਦੇਖਣਾ ਤਾਂ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਜਨਤਾ ਕਿਹੜੀ ਪਾਰਟੀ ਨੂੰ ਸੱਤਾ ਦੇ ਵਿੱਚ ਲੈ ਕੇ ਆਉਂਦੀ ਹੈ। ਸੰਗਰੂਰ ਦੇ ਪਿੰਡਾਂ ਵਿੱਚ ਚੋਣ ਪ੍ਰਚਾਰ ਕਰਦਿਆਂ ਹੋਇਆਂ ਸੁਖਪਾਲ Khaira ਨੇ ਮੁੜ ਤੋਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ Meet Hayer ਤੇ ਨਿਸ਼ਾਨੇ ਸਾਧੇ ਨੇ। ਸੁਖਪਾਲ Khaira ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਹੈ ਕਿ Meet Hayer ਨੇ ਕਦੀ ਕਿਸਾਨਾਂ ਦੇ ਮੁੱਦੇ ਨਹੀਂ ਚੁੱਕੇ। ਨਾਲ ਹੀ ਉਹਨਾਂ ਨੇ ਸੂਬੇ ਦੇ ਮੁੱਖ ਮੰਤਰੀ ਦੇ ਉੱਤੇ ਸਵਾਲ ਚੁੱਕਦਿਆਂ ਕਿਹਾ ਕਿ ਪੰਜਾਬ ਦੇ ਵਿੱਚ ਕਈ ਮੁੱਦੇ ਨੇ ਚੁੱਕਣ ਵਾਲੇ, ਪਰ ਮੁੱਖ ਮੰਤਰੀ ਸਾਹਿਬ ਨੂੰ ਤਾਂ ਚੁਟਕਲਿਆਂ ਤੋਂ ਹੀ ਵਿਹਲ ਨਹੀਂ ਮਿਲਦੀ। ਸੰਗਰੂਰ ਦੇ ਪਿੰਡ ਨੌਸ਼ਹਿਰਾ ਵਿਖੇ ਪਹੁੰਚੇ ਸੁਖਪਾਲ Khaira ਨੇ ਡਟ ਕੇ ਆਪਣਾ ਚੋਣ ਪ੍ਰਚਾਰ ਕੀਤਾ। ਇਸ ਮੌਕੇ ਆਏ ਹੋਏ ਲੋਕਾਂ ਨੂੰ ਸੰਬੋਧਨ ਕਰਦਿਆਂ ਸੁਖਪਾਲ Khaira ਨੇ ਕਿਹਾ ਕਿ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੈ ਅਤੇ Meet Hayer ਨੂੰ ਕਿਸਾਨਾਂ ਦੀ ਕੋਈ ਫਿਕਰ ਨਹੀਂ। ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਕਿੰਨੇ ਹੀ ਮੁੱਦੇ ਨੇ, ਪਰ ਭਗਵੰਤ ਮਾਨ ਨੂੰ ਉਹਨਾਂ ਮੁੱਦਿਆਂ ਦੀ ਕੋਈ ਫਿਕਰ ਨਹੀਂ ਹੈ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਔਰ ਪੇਂਡੂ ਤਬਕੇ ਦੀ ਗੱਲ ਸੱਠ ਪੈਂਹਠ ਪਰਸੈਂਟ ਕਰਨ ਵਾਲਾ ਤੁਹਾਡਾ ਕੋਈ ਬੁਲਾਰਾ ਉੱਥੇ ਭੇਜਣਾ ਚਾਹੀਦਾ। ਇਸ ਕਰਕੇ ਮੈਂ ਤੁਹਾਡੀ ਵੋਟ ਮੰਗਣਾ। ਸਾਡੇ ਮੁਕਾਬਲੇ ਤੇ ਆਮ ਆਦਮੀ ਪਾਰਟੀ ਬਾਨਵੇਂ ਬੰਦੇ ਤੁਸੀਂ ਜਿਤਾ ਕੇ ਭੇਜੇ ਸੀ, ਬਾਨਵੇਂ। ਦੱਸੋ ਮੈਨੂੰ ਕਿਹੜਾ ਬੋਲਿਆ ਬਾਨਵੇਂ ਦੇ ਵਿੱਚੋਂ? ਕਿਸੇ ਖੇਤ ਮਜ਼ਦੂਰ ਦੇ ਹੱਕ ਵਿੱਚ ਬੋਲਿਆ? ਆ ਤੁਹਾਡਾ ਕਿਸਾਨਾਂ ਦਾ ਅੰਦੋਲਨ ਲੱਗਿਆ ਹੋਇਆ ਇੱਥੇ ਸ਼ੰਭੂ ਬਾਰਡਰ ਦੇ ਉੱਤੇ ਔਰ ਇੱਥੇ ਲੱਗਿਆ ਹੋਇਆ ਖਨੌਰੀ ਦੇ ਉੱਤੇ, ਕਦੀ Meet Hayer ਜਾ ਕੇ ਕਿਸੇ ਨੇ ਹਾਅ ਦਾ ਨਾਰਾ ਮਾਰਿਆ ਕਿਸਾਨਾਂ ਦੇ ਵਾਸਤੇ? ਕਿਸੇ ਖੇਤ ਮਜ਼ਦੂਰ ਦੇ ਵਾਸਤੇ ਬੋਲਿਆ? ਆਪਣਾ ਬੱਚਾ ਮਾਰ ਦਿੱਤਾ ਸ਼ੁਭਕਰਨ ਕਿਸਾਨ ਬਠਿੰਡੇ ਦਾ, ਉਹਦੇ ਵਾਸਤੇ ਹਾਅ ਦਾ ਨਾਰਾ ਮਾਰਿਆ ਉਸਨੇ ਕੋਈ? ਆਪਣੇ ਬੱਚੇ ਪ੍ਰੀਤਪਾਲ ਨੂੰ ਤੁਹਾਡੇ ਆ ਨਵਾਂ ਗਾਉਂ ਪਿੰਡ ਦਾ ਖਨੌਰੀ ਤੋਂ ਬੋਰੀ ਚ ਪਾ ਕੇ ਚੱਕ ਕੇ ਲਿਜਾ ਕੇ ਕੁੱਟਿਆ, ਮਾਰਿਆ, ਲੱਤਾਂ ਤੋੜਤੀਆਂ, ਕਦੀ Meet Hayer ਬੋਲਿਆ ਉਸ ਕਿਸਾਨ ਵਾਸਤੇ? ਮੇਰੇ ਵੀਰੋ, ਕਿਸਾਨਾਂ ਨੂੰ ਕੁੱਟ ਪਵੇ ਤੇ ਭਗਵੰਤ ਮਾਨ ਮੂਕ ਦਰਸ਼ਕ ਬਣ ਕੇ ਬੈਠਾ ਰਵੇ। ਸ਼ੰਭੂ ਬਾਰਡਰ ਸਾਡੇ ਘੱਗਰ ਦਰਿਆ ਦੇ ਅੰਦਰ ਵੜ ਕੇ ਪੁਲਿਸ ਸਾਡੇ ਪੰਜਾਬ ਦੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਟੇਅਰ ਗੈਸ ਬੰਬ ਮਾਰੇ, ਉਹਨਾਂ ਦੇ ਟਰੈਕਟਰ ਭੰਨਦੇ, ਸਾਡੇ ਬੱਚੇ ਮਾਰ ਦੇਣ, ਸਾਡੇ ਬੱਚਿਆਂ ਨੂੰ ਬੋਰੀ ਚੱਕ ਕੇ ਲੈ ਜਾਣ ਤੇ ਭਗਵੰਤ ਮਾਨ ਚੁੱਪ ਕਰਕੇ ਬੈਠਾ ਰਿਹਾ, Meet Hayer ਚੁੱਪ ਕਰਕੇ ਬੈਠਾ ਰਿਹਾ। ਤੇ ਫਿਰ ਇਹੋ ਜਿਹੇ ਬੰਦਿਆਂ ਨੂੰ ਐਮਪੀ ਬਣਾ ਕੇ ਆਪਾਂ ਕੀ ਲਵਾਂਗੇ? ਆ ਲਾਗੇ ਤੁਹਾਡੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਇੱਕ ਬੰਦਾ ਨਹੀਂ ਬੋਲਿਆ ਬਾਨਵਿਆਂ ਦੇ ਵਿੱਚੋਂ। ਰੋਜ਼ ਨਿਤ ਦਿਨ ਪੰਜਾਬ ਦੇ ਵਿੱਚ ਕੁਛ ਨਾ ਕੁਛ ਘਿਨਾਉਣਾ ਵਰਤਦਾ। ਆ ਦਿੜਬੇ ਹਲਕੇ ਵਿੱਚ ਪੱਚੀ ਅੱਤ ਗਰੀਬ ਐਸਸੀ ਵਰਗ ਦੇ ਦਲਿਤ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਜ਼ਹਿਰ ਪੀ ਕੇ ਮਰ ਗਏ। ਕਿਸੇ Meet Hayer ਦੇ ਮੂੰਹੋਂ ਇੱਕ ਲਫ਼ਜ਼ ਨਹੀਂ ਨਿਕਲਿਆ, ਕਿਸੇ ਉਹਨਾਂ ਦੇ ਬਾਰੇ, ਗਰੀਬਾਂ ਬਾਰੇ ਕਿਸੇ ਨੇ ਸਾਰ ਨਹੀਂ ਲਈ। ਆਪਣੇ ਪੰਜਾਬ ਦੇ ਵਿੱਚ ਇਸ ਵਕਤ ਇੰਨੇ ਮੁੱਦੇ ਨੇ ਗਰੀਬਾਂ ਦੇ, ਪਰ ਭਗਵੰਤ ਮਾਨ ਨੂੰ ਚੁਟਕਲਿਆਂ ਦਾ ਤੋਂ ਵੇਲ ਨਹੀਂਗਾ।
ਜ਼ਿਕਰਯੋਗ ਹੈ ਕਿ ਜਿਸ ਦਿਨ ਤੋਂ ਸੁਖਪਾਲ Khaira ਨੂੰ ਲੋਕ ਸਭਾ ਉਮੀਦਵਾਰ ਐਲਾਨਿਆ ਗਿਆ ਹੈ, ਉਸ ਦਿਨ ਤੋਂ ਸੰਗਰੂਰ 'ਚ ਆ ਕੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਤੇ ਲਗਾਤਾਰ ਚੋਣ ਪ੍ਰਚਾਰ ਦੇ ਵਿੱਚ ਉਹ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕਰਨੋਂ ਨਹੀਂ ਹਟਦੇ। ਵੇਖਣਾ ਤਾਂ ਇਹ ਹੋਵੇਗਾ ਕਿ ਸੁਖਪਾਲ Khaira ਦੇ ਇਹਨਾਂ ਬਿਆਨਾਂ ਤੋਂ ਬਾਅਦ ਵੀ ਚਾਰ ਜੂਨ ਨੂੰ ਸੰਗਰੂਰ ਦੇ ਲੋਕ ਕੀ ਫੈਸਲਾ ਲੈਂਦੇ ਨੇ। ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ। ਇਸ ਮੌਕੇ ਜਿੱਥੇ ਵੱਡੀ ਗਿਣਤੀ ਵਿੱਚ ਉਹਨਾਂ ਦੇ ਸਮਰਥਕ ਮੌਜੂਦ ਸਨ, ਉੱਥੇ ਹੀ ਉਹਨਾਂ ਦੇ ਪਤੀ ਸੁਖਬੀਰ ਬਾਦਲ ਵੀ ਉਹਨਾਂ ਦੇ ਨਾਲ ਨਾਮਜ਼ਦਗੀ ਪੱਤਰ ਭਰਵਾਉਣ ਵਾਸਤੇ ਪਹੁੰਚੇ ਹੋਏ ਸਨ। ਇਸ ਤੋਂ ਬਾਹਰ ਆ ਕੇ ਸੁਖਬੀਰ ਬਾਦਲ ਹਰਾਂ ਦੇ ਵੱਲੋਂ ਦਿੱਲੀ ਦੀਆਂ ਪਾਰਟੀਆਂ ਦੇ ਉੱਤੇ ਨਿਸ਼ਾਨੇ ਵਿੰਨੇ ਗਏ ਨੇ। ਨਾਲ ਹੀ ਉਹਨਾਂ ਦੱਸਿਆ ਕਿ ਜਦੋਂ ਪਿੰਡਾਂ ਦੇ ਲੋਕਾਂ ਨਾਲ ਮੁਲਾਕਾਤ ਕਰਦੇ ਨੇ ਤਾਂ ਵੇਖਦੇ ਨੇ ਕਿ ਲੋਕਾਂ ਦੇ ਮਨਾਂ ਵਿੱਚ ਆਮ ਆਦਮੀ ਪਾਰਟੀ ਲਈ ਕੇਵਲ ਨਫ਼ਰਤ ਰਹਿ ਗਈ ਹੈ। ਅੱਜ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਉਮੀਦਵਾਰ ਬੀਬਾ ਹਰਸਿਮਰਤ ਕੌਰ ਬਾਦਲ ਨੇ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤੇ ਨੇ ਅਤੇ ਇਸ ਮੌਕੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਉਹਨਾਂ ਦੇ ਪਤੀ ਸੁਖਬੀਰ ਬਾਦਲ ਵੀ ਮੌਜੂਦ ਸਨ। ਸੁਖਬੀਰ ਬਾਦਲ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਇੱਕ ਵਾਰ ਫਿਰ ਆਪ ਸਰਕਾਰ ਨੂੰ ਘੇਰਾ ਪਾਇਆ ਹੈ।
ਪਚਾਸੀ ਹਲਕਿਆਂ 'ਚ ਮੈਂ ਜਾ ਕੇ ਆਇਆ ਤੇ ਬਾਕੀ ਜਗ੍ਹਾ ਤੇ ਅਸੀਂ ਰੈਲੀਆਂ ਥਰੂ ਕੰਮ ਕਰ ਰਹੇ ਹਾਂ। ਦੋ ਤਿੰਨ ਗੱਲਾਂ ਜਿਹੜੀਆਂ ਸਪਸ਼ਟ ਪੰਜਾਬ 'ਚ ਮੈਂ ਦੇਖੀਆਂ। ਇੱਕ, ਲੋਕੀ ਠੱਗੇ ਮਹਿਸੂਸ ਕਰ ਰਹੇ ਹੈ ਝਾੜੂ ਤੋਂ ਐਂਡ ਨਫ਼ਰਤ ਕਰਨ ਲੱਗੇ ਝਾੜੂ ਨੂੰ ਤੇ ਉਹਨਾਂ ਦੀ ਲੀਡਰਸ਼ਿਪ ਨੂੰ। ਦੂਜੀ ਗੱਲ ਮੈਂ ਦੇਖਿਆ, ਲੋਕੀ ਕੰਸੀਡਰ ਹੀ ਨਹੀਂ ਕਰਦੇ ਆਪਣੇ ਪੰਜਾਬ 'ਚ ਕੋਈ ਚੀਫ ਮਿਨਿਸਟਰ ਹੈ ਕਿ ਨਹੀਂ, ਉਮੀਦਾਂ ਹੀ ਛੱਡਤੀਆਂ ਭਗਵੰਤ ਮਾਨ ਤੇ। ਯੂਨੈਨਿਮਸ ਹੈ ਕਿ ਆ ਸ਼ਰਾਬੀ ਹੈ, ਆ ਤਾਂ ਸਾਤੋਂ ਗਲਤੀ ਹੋ ਗਈ, ਹੁਣ ਭਾਣਾ ਮੰਨ ਕੇ ਸਾਨੂੰ ਦੋ ਸਾਲ ਟਪਾਉਣੇ ਪੈਣੇ ਆ। ਤੀਜੀ ਗੱਲ ਜਿਹੜੀ ਦੇਖੀ ਮੈਂ, ਪੰਜਾਬੀਆਂ ਦੇ ਮਨਾਂ ਵਿੱਚ ਇੱਕ ਯੂਨਿਟੀ ਹੋ ਰਹੀ ਹੈ, ਯੂਨਿਟੀ ਆ ਰਹੀ ਹੈ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ, ਦੂਜੇ ਸਾਰੇ ਦਿੱਲੀ ਵਾਲੀਆਂ। ਤੇ ਉਹਨਾਂ ਨੇ ਵੀ ਰਿਅਲਾਈਜ਼ ਕਰਨ ਲੱਗ ਗਿਆ ਕਿ ਕਮਿਟਮੈਂਟ ਲੈਵਲ ਜੋ ਅਕਾਲੀ ਦਲ ਦੀ ਹੈ ਪੰਜਾਬ ਪ੍ਰਤੀ, ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਸੋ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਅਕਾਲੀ ਦਲ ਨੂੰ ਹੀ ਤਕੜਾ ਕਰਨਾ ਪੈਣਾ ਹੈ। ਆ ਇੱਕ ਜਨਰਲ ਫੀਲਿੰਗ ਪੂਰੇ ਪੰਜਾਬ 'ਚ ਹੋ ਗਈ। ਤੁਸੀਂ ਹਿਸਟੋਰਿਕ ਰਿਜ਼ਲਟ ਦੇਖੋਗੇ ਐਤਕੀ, ਹਿਸਟੋਰਿਕ ਰਿਜ਼ਲਟ। ਇਕੱਲੇ ਲੜ ਰਹੇ ਆ, ਪਹਿਲੀ ਵਾਰ ਇਕੱਲੇ ਲੜ ਰਹੇ ਆ। ਐਂ ਤੁਸੀਂ ਦੇਖੋ, ਇਕੱਲੇ ਸਾਰੇ ਧਰਮਾਂ ਦੇ ਲੋਕ ਅਕਾਲੀ ਦਲ ਨਾਲ ਜੁੜ ਗਏ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਸੋਚ ਹੈ ਉਹ ਯੂਨਿਟੀ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੀ ਸੋਚ ਹੈ, ਸਾਰਿਆਂ ਨੂੰ ਇਕੱਠੇ ਲਿਜਾ ਕੇ ਪੰਜਾਬ ਨੂੰ ਤਰੱਕੀ ਕਰਾਉਣ ਵਾਲੀ ਸੋਚ ਹੈ। ਸੋ ਆਹ ਜਿਹੜੀਆਂ ਚੀਜ਼ਾਂ ਹੈ, ਆ ਜਨਰਲ ਮੈਂ ਪਿਛਲੇ ਢਾਈ ਮਹੀਨਿਆਂ ਚੋਂ ਮੈਂ ਗੈਦਰ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਪੂਰੇ ਜੋਸ਼ 'ਚ ਹੈ।
ਜ਼ਿਕਰਯੋਗ ਹੈ ਕਿ ਬੀਬਾ ਬਾਦਲ ਬਠਿੰਡਾ ਤੋਂ ਮੌਜੂਦਾ ਐਮਪੀ ਨੇ ਤੇ ਇਸ ਵਾਰ ਉਹਨਾਂ ਨੂੰ ਬੀਜੇਪੀ ਦੇ ਉਮੀਦਵਾਰ ਪਰਮਪਾਲ ਸਿੱਧੂ ਦੇ ਵੱਲੋਂ ਕੜੀ ਟੱਕਰ ਦਿੱਤੀ ਜਾ ਰਹੀ ਹੈ। ਹਾਲਾਂਕਿ ਆਮ ਆਦਮੀ ਪਾਰਟੀ ਨੇ ਤੇਰਾਂ ਜ਼ੀਰੋ ਦਾ ਦਾਅਵਾ ਕੀਤਾ ਹੈ, ਪਰ ਵੇਖਣਾ ਇਹ ਹੋਵੇਗਾ ਕਿ ਕੀ ਆਮ ਆਦਮੀ ਪਾਰਟੀ ਦਾ ਉਮੀਦਵਾਰ ਬੀਬੀ ਬਾਦਲ ਨੂੰ ਕੜੀ ਟੱਕਰ ਦੇਣ ਦੇ ਵਿੱਚ ਸਫਲ ਹੁੰਦਾ ਹੈ ਜਾਂ ਫਿਰ ਨਤੀਜਾ ਕੁਝ ਹੋਰ ਹੀ ਨਿਕਲਦਾ ਹੈ। ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਲਾਮ ਲਸ਼ਕਰ ਲੈ ਕੇ ਅੱਜ ਡੀਸੀ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ। ਇਸ ਮੌਕੇ ਇੱਕ ਵੱਡਾ ਰੋਡ ਸ਼ੋਅ ਕੀਤਾ ਗਿਆ, ਜਿੱਥੇ ਆਮ ਆਦਮੀ ਪਾਰਟੀ ਦੇ ਹਜ਼ਾਰਾਂ ਸਮਰਥਕ ਮੌਜੂਦ ਨਜ਼ਰ ਆਏ। ਇਸ ਦੌਰਾਨ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਤੋਂ ਉਹਨਾਂ ਦੇ ਵਿਰੋਧੀ ਉਮੀਦਵਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਨਾਮਜ਼ਦਗੀ ਦਾਖਲ ਕੀਤੀ ਹੈ ਅਤੇ ਧਾਲੀਵਾਲ ਨੇ ਮੀਡੀਆ ਨਾਲ ਰੂਬਰੂ ਹੁੰਦੇ ਹੋਏ ਤਿੱਖੇ ਸ਼ਬਦੀ ਹਮਲੇ ਕਰਦਿਆਂ ਕਿਹਾ ਕਿ ਸੰਧੂ ਸਾਹਿਬ ਨੂੰ ਚਾਰ ਤਰੀਕ ਨੂੰ ਪਤਾ ਲੱਗ ਜਾਣਾ ਹੈ ਕਿ ਅੰਮ੍ਰਿਤਸਰ ਗੁਰੂ ਨਗਰੀ ਦੇ ਲੋਕ ਕੀ ਚਾਹੁੰਦੇ ਨੇ ਅਤੇ ਲੋਕਾਂ ਨੇ ਉਹਨਾਂ ਨੂੰ ਚਾਰ ਤਰੀਕ ਨੂੰ ਜਹਾਜ਼ ਵਿੱਚ ਬਿਠਾ ਕੇ ਰੁਖਸਤ ਕਰ ਦੇਣਾ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਜੋ ਖੁਦ ਨੂੰ ਪੰਥਕ ਪਾਰਟੀ ਆਖਦੀ ਹੈ, ਉਹਨਾਂ ਦਾ ਖੁਦ ਦਾ ਉਮੀਦਵਾਰ ਪੰਥਕ ਨਹੀਂ, ਸਗੋਂ ਇੱਥੋਂ ਤੱਕ ਕਹਿ ਰਹੇ ਨੇ ਕਿ ਵੋਟ ਪਾਰਟੀ ਨੂੰ ਨਹੀਂ ਚਿਹਰੇ ਨੂੰ ਪਾਓ ਅਤੇ ਦੂਜੇ ਪਾਸੇ ਵੈਸੇ ਵੀ ਸ਼੍ਰੋਮਣੀ ਅਕਾਲੀ ਦਲ ਵਿੱਚ ਸਾਲਾ ਭਣੋਈਆ ਹੀ ਰਹਿ ਗਏ ਨੇ।
ਉਹ ਸੰਧੂ ਸਾਹਿਬ ਉੱਦਾਂ ਹੀ ਸੀਨ ਸੁਪਨੇ ਲੈ ਰਹੇ ਆ। ਉਹਨਾਂ ਨੂੰ ਕਹੋਗੇ ਚਾਰ ਤਰੀਕ ਨੂੰ ਸਵੇਰੇ ਪੌਣੇ ਗਿਆਰਾਂ ਵਜੇ ਇੱਕ ਫਲਾਈਟ ਜਾਂਦੀ ਦਿੱਲੀ ਨੂੰ, ਆਪਣੀ ਬੁੱਕ ਕਰਕੇ ਰੱਖੋ, ਉਹਨਾਂ ਦਾ ਕੰਮ ਹੋਇਆ।
ਅੱਛਾ, ਕਹਿੰਦੀ ਪੰਥ ਦੇ ਨਾਲ ਵੋਟ ਜਿਹੜੀ ਸਾਨੂੰ ਪੈਣੀ ਨਾ।
ਉਮੀਦਵਾਰ ਪੰਥਕ ਆ।
ਹਾਂਜੀ,
ਉਮੀਦਵਾਰ ਪੰਥਕ ਆ ਉਹਨਾਂ ਦਾ, ਉਹਨਾਂ ਦਾ ਉਮੀਦਵਾਰ ਪੰਥਕ ਆ।
ਉਹ ਕਹਿੰਦੇ ਅਸੀਂ ਤੇ ਸਾਡੇ 'ਚ ਇੱਕ ਬਿਊਟੀ ਹੈ, ਇਹੀ ਬਿਊਟੀ ਹੈ, ਹਰ ਧਰਮ ਦਾ ਸਨਮਾਨ ਕਰਦੇ, ਹਰ ਧਰਮ।
ਉਹ ਉਮੀਦਵਾਰ ਦੇ ਉਹ ਉਹ ਉਮੀਦਵਾਰ ਤੇ ਚਾਚਾ ਜੀ ਉਹਨਾਂ ਦਾ ਕੀ ਕਹਿੰਦਾ? ਕਹਿੰਦਾ ਚਿਹਰੇ ਨੂੰ ਵੋਟ ਪਾਓ, ਅਕਾਲੀ ਦਲ ਨੂੰ ਵੋਟ ਨਾ ਪਾਓ। ਐਦਾਂ ਕਹਿੰਦਾ ਜੋਸ਼ੀ। ਉਹ ਲੋਕਾਂ ਨੂੰ ਕਹਿੰਦਾ ਚਿਹਰੇ ਨੂੰ ਵੋਟ ਪਾਓ, ਉਹ ਅਕਾਲੀ ਦਲ ਨੂੰ ਵੋਟ ਨਾ ਪਾਓ, ਕਿਉਂਕਿ ਉਹਨੂੰ ਪਤਾ ਕਿ ਮਜੀਠੀਆ ਉਹਨਾਂ ਦੇ ਨਾਂ ਤੇ ਇੱਕ ਵੋਟ ਨਹੀਂ ਪੈਣੀ।
ਉਹ ਕਹਿੰਦੇ ਅਕਾਲੀ ਦਲ ਪੂਰੇ ਪੰਜਾਬ 'ਚ ਵੱਧ ਰਿਹਾ ਇਸ ਵੇਲੇ, ਤੇਰਾਂ ਸੀਟਾਂ ਤੇ ਸਭ ਤੋਂ ਅੱਗੇ ਜਿਹੜਾ ਚੱਲ ਰਿਹਾ ਅਕਾਲੀ ਦਲ ਚੱਲ ਰਿਹਾ।
ਸਾਰਾ ਭਰੋਈਆ ਰਹਿ ਗਿਆ। ਮੈਨੂੰ ਲੱਗਦਾ ਕਿ ਇਸ ਤੋਂ ਬਾਅਦ ਸਾਰਾ ਜੀ ਉੱਡ ਜਾਣਗੇ, ਇਕੱਲਾ ਹੀ ਰਹਿ ਜੂ ਸੁਖਬੀਰ।
ਇੰਨਾ ਹੀ ਨਹੀਂ, ਜਿੱਥੇ ਧਾਲੀਵਾਲ ਨੇ ਵਿਰੋਧੀ ਪਾਰਟੀਆਂ ਨੂੰ ਆੜੇ ਹੱਥੀਂ ਲਿਆ ਤਾਂ ਦੂਜੇ ਪਾਸੇ ਆਪ ਸਰਕਾਰ ਵੱਲੋਂ ਕੀਤੇ ਪਿਛਲੇ ਦੋ ਸਾਲ ਦੇ ਕਾਰਜਕਾਲ ਤੇ ਵੀ ਚਾਨਣਾ ਪਾਇਆ ਹੈ ਅਤੇ ਲੋਕ ਸਭਾ ਚੋਣਾਂ 'ਚ ਤੇਰਾਂ ਜ਼ੀਰੋ ਦੇ ਨਾਲ ਵੱਡੀ ਜਿੱਤ ਦਾ ਦਾਅਵਾ ਕੀਤਾ। ਅੱਜ ਦੇ ਪੰਜਾਬ News Bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਤਖਤ ਸ੍ਰੀ Patna Sahib ਵਿਖੇ ਨਤਮਸਤਕ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਸੰਗਤ ਨੂੰ ਲੰਗਰ ਵਰਤਾਉਣ ਦੀ ਕੀਤੀ ਸੇਵਾ।
ਚੋਣ ਪ੍ਰਚਾਰ ਦੇ ਦੌਰਾਨ ਬੋਲੇ ਆਪ ਸੁਪਰੀਮੋ ਅਰਵਿੰਦ Kejriwal, ਜੇਕਰ ਇੰਡੀਆ ਅਲਾਇੰਸ ਜਿੱਤਦਾ ਤਾਂ ਪੰਜ ਜੂਨ ਨੂੰ ਆਉਣਗੇ ਜੇਲ੍ਹ ਚੋਂ ਬਾਹਰ। ਨਹੀਂ ਰਹੇ ਪੰਜਾਬ ਦੇ ਮਸ਼ਹੂਰ ਸਾਹਿਤਕਾਰ ਸੁਰਜੀਤ ਪਾਤਰ, ਲੁਧਿਆਣਾ ਦੇ ਵਿੱਚ ਦਿੱਤੀ ਗਈ ਅੰਤਿਮ ਵਿਦਾਇਗੀ। ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਦਾ ਵੱਡਾ ਬਿਆਨ, ਜਿੱਤਣ ਤੋਂ ਬਾਅਦ ਇੱਕ ਜੁਲਾਈ ਤੋਂ ਆਉਣ ਲੱਗ ਜਾਣਗੇ ਗਰੀਬ ਪਰਿਵਾਰ ਦੀਆਂ ਮਹਿਲਾਵਾਂ ਦੇ ਖਾਤਿਆਂ 'ਚ ਪੈਸੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।